ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਚੰਗੇ ਘਰ ਦੇ ਧੀਆਂ ਪੁੱਤ ਫਰਵਰੀ ਮਹੀਨੇ ਵਿੱਚ ਇਹ ਗਲਤੀ ਨਹੀਂ ਕਰਦੇ। ਜੋ ਫਿਰ ਇਹ ਗਲਤੀ ਕਰਦੇ ਨੇ ਨਾ, ਉਹ ਸਮਾਜ ਵਿੱਚ ਸਾਰੀ ਉਮਰ ਸ਼ਰਮਿੰਦਗੀ ਭੋਗਦੇ ਰਹਿੰਦੇ ਨੇ ਤੇ ਫਿਰ ਉਹਨਾਂ ਦੇ ਮਾਂ-ਬਾਪ ਵੀ ਸਾਰੀ ਉਮਰ ਸਿਰ ਉੱਚਾ ਕਰਕੇ ਨਹੀਂ ਜੀ ਸਕਦੇ। ਤੇ ਜੋ ਫਿਰ ਇਹ ਗਲਤੀ ਨਹੀਂ ਕਰਦੇ ਨਾ, ਉਹ ਆਪ ਵੀ ਬਹੁਤ ਖੁਸ਼ੀਆਂ ਨਾਲ ਜ਼ਿੰਦਗੀ ਜਿਉਂਦੇ ਨੇ ਤੇ ਉਹਨਾਂ ਦੇ ਮਾਂ-ਬਾਪ ਵੀ ਸਮਾਜ ਵਿੱਚ ਸਿਰ ਉੱਚਾ ਕਰਕੇ ਰਹਿੰਦੇ ਨੇ ਤੇ ਕਦੇ ਵੀ ਆਪਣੀਆਂ ਨਜ਼ਰਾਂ ਜਿਹੜੀਆਂ ਉਹ ਨੀਵੀਆਂ ਨਹੀਂ ਕਰਦੇ। ਤੁਸੀਂ ਕਹੋਗੇ ਕਿ ਉਹ ਕਿਹੜੀ ਗਲਤੀ ਆ ਜੋ ਕਰਨ ਨਾਲ ਸਾਰੀ ਉਮਰ ਭੋਗਣਾ ਪੈਂਦਾ? ਤੇ ਆਜੋ ਫਿਰ ਗੱਲ ਕਰੀਏ। ਤੁਸੀਂ ਸਾਰੇ ਜਾਣਦੇ ਹੋ ਕਿ 14 ਫਰਵਰੀ ਨੂੰ ਇੱਕ ਦਿਨ ਮਨਾਇਆ ਜਾਂਦਾ, ਜਿਸ ਨੂੰ ਵੈਲੈਂਟਾਈਨ ਡੇ ਕਹਿੰਦੇ ਆ। ਤੇ ਜੋ ਫਿਰ ਇਹ ਦਿਨ ਮਨਾਉਂਦੇ ਨੇ ਨਾ, ਇਸ ਦਿਨ ਦਾ ਪ੍ਰਚਾਰ ਕਰਦੇ ਨੇ ਨਾ, ਉਹ ਦੂਜਿਆਂ ਬੱਚਿਆਂ ਨੂੰ ਵੀ ਗਲਤ ਰਸਤੇ ਲਾਉਂਦੇ ਨੇ, ਤਾਂ ਕਿ ਉਹ ਬੱਚੇ ਵੀ ਵੇਖਾ ਵੇਖੀ ਇਹ ਦਿਨ ਨੂੰ ਮਨਾਉਣ। ਤੇ ਇਸ ਦਿਨ ਤੁਸੀਂ ਜਾਣਦੇ ਹੋ ਕਿ ਮੁੰਡੇ ਕੁੜੀਆਂ ਫੁੱਲ ਦਿੰਦੇ ਇੱਕ ਦੂਜੇ ਨੂੰ, ਪਿਆਰ ਦਾ ਇਜ਼ਹਾਰ ਕਰਦੇ ਆ। ਤੇ ਨਾਲ ਹੀ ਜਦੋਂ ਉਹ ਇਹ ਦਿਨ ਮਨਾਉਂਦੇ ਨੇ ਨਾ, ਤਾਂ ਦੂਜੇ ਬੱਚਿਆਂ ਨੂੰ ਵੀ ਇਹਦੇ ਵੱਲ ਖਿੱਚਦੇ ਨੇ ਕਿ ਤਾਂ ਕਿ ਉਹ ਬੱਚੇ ਵੀ ਦੇਖਾ ਦੇਖੀ ਇਸ ਤਰ੍ਹਾਂ ਹੀ ਕਰਨ। ਪਰ ਜੋ ਚੰਗੇ ਘਰਾਂ ਦੇ ਖਾਨਦਾਨ ਦੇ ਧੀਆਂ ਪੁੱਤ ਹੁੰਦੇ ਨੇ ਨਾ, ਉਹ ਇਹੋ ਜਿਹੇ ਦਿਨ ਨਹੀਂ ਮਨਾਉਂਦੇ। ਉਹ ਫਿਰ ਜਾਣਦੇ ਹੁੰਦੇ ਆ ਕਿ ਸਾਡੇ ਮਾਂ-ਬਾਪ ਵੱਲ ਧਿਆਨ ਕਰਦੇ ਆ ਕਿ ਉਹਨਾਂ ਨੇ ਸਿਰ ਉੱਚਾ ਕਰਕੇ ਜਿਊਣਾ ਤੇ ਸਾਡੇ ਲਈ ਸਾਡੇ ਮਾਂ-ਬਾਪ ਦਾ ਪਿਆਰ ਹੀ ਸਭ ਤੋਂ ਉੱਤੇ ਆ। ਉਹ ਧੀਆਂ ਫਿਰ ਇਸ ਗੱਲ ਨੂੰ ਯਾਦ ਰੱਖਦੀਆਂ ਨੇ ਕਿ ਜੋ ਮਾਂ-ਬਾਪ ਦਾ ਪਿਆਰ ਹੁੰਦਾ ਨਾ, ਉਸ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ ਹੁੰਦਾ, ਕਿਉਂਕਿ ਕੋਈ ਵੀ ਮੁਸ਼ਕਲ ਖੜ੍ਹੀ ਹੋ ਜੇ ਤੇ ਹਰ ਰਿਸ਼ਤਾ ਭੱਜ ਜਾਂਦਾ ਆ, ਪਰ ਇੱਕ ਮਾਂ-ਬਾਪ ਹੁੰਦੇ ਆ ਜਿਹੜੇ ਹਮੇਸ਼ਾ ਹੀ ਨਾਲ ਖੜ੍ਹੇ ਰਹਿੰਦੇ ਆ, ਉਹ ਕਦੇ ਨਹੀਂ ਭੱਜਦੇ। ਮਾਂ-ਬਾਪ ਆਪਣੇ ਬੱਚਿਆਂ ਨੂੰ ਹਰ ਮੁਸ਼ਕਲ 'ਚੋਂ ਕੱਢਦੇ ਆ ਤੇ ਫਿਰ ਮਾਪੇ ਹੀ ਹੁੰਦੇ ਨੇ ਜਿਹੜੇ ਬੱਚਿਆਂ ਦੀ ਮੁਸ਼ਕਲ ਵਿੱਚ ਅੱਗੇ ਹੋ ਕੇ ਖਲੋਂਦੇ ਨੇ। ਤੇ ਫਿਰ ਚੰਗੇ ਘਰ ਦੇ ਧੀਆਂ ਪੁੱਤ ਇਸ ਗੱਲ ਦਾ ਧਿਆਨ ਰੱਖਦੇ ਨੇ ਕਿ ਮਾਂ-ਬਾਪ ਤੋਂ ਵੱਧ ਕੇ ਕਿਸੇ ਦਾ ਪਿਆਰ ਨਹੀਂ ਹੁੰਦਾ, ਤੇ ਉਹ ਫਿਰ ਇਹੋ ਜਿਹੇ ਦਿਨਾਂ ਤੋਂ ਦੂਰ ਰਹਿੰਦੇ ਨੇ, ਉਹ ਫਿਰ ਇਹੋ ਜਿਹੇ ਦਿਨਾਂ ਨੂੰ ਨਹੀਂ ਮਨਾਉਂਦੇ। ਤੇ ਜੋ ਲੋਕ ਇਸ ਦਿਨ ਦੀ ਆੜ ਵਿੱਚ ਇਹ ਦਿਨ ਮਨਾਉਂਦੇ ਨੇ ਨਾ, ਤੇ ਫਿਰ ਇਸ ਦਿਨ ਵਿੱਚ ਬਹੁਤ ਕੁਝ ਹੁੰਦਾ, ਬਹੁਤ ਕੁਝ ਲੀਰੋ ਲੀਰ ਹੁੰਦਾ।
ਅਤੇ ਫਿਰ ਚੰਗੇ ਘਰਾਂ ਦੇ ਬੱਚੇ ਜਿਹੜੇ ਆ ਨਾ, ਉਹ ਇਸ ਤੋਂ ਦੂਰ ਰਹਿੰਦੇ ਨੇ। ਅਤੇ ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਬੱਚਿਆਂ ਨੂੰ, ਇਹ ਸਾਰੇ ਸਾਡੇ ਭੈਣ ਭਰਾ ਨੇ, ਸਾਡੇ ਬੱਚੇ ਨੇ, ਜਿਨ੍ਹਾਂ ਨੂੰ ਕਿ ਦੱਸਣਾ ਸਾਡਾ ਫਰਜ਼ ਆ, ਤਾਂ ਕਿ ਅਸੀਂ ਸਮਾਜ ਨੂੰ ਸੋਹਣਾ ਬਣਾ ਸਕੀਏ। ਅਤੇ ਆਪਣੇ ਪਰਿਵਾਰ ਵਿੱਚ ਰਲ ਮਿਲ ਕੇ ਆਓ ਇਸ ਗੱਲ ਨੂੰ ਬੱਚਿਆਂ ਨੂੰ ਸਮਝਾਈਏ, ਤਾਂ ਕਿ ਸਾਡੇ ਬੱਚੇ ਇਹੋ ਜਿਹੇ ਦਿਨਾਂ ਤੋਂ ਦੂਰ ਰਹਿਣ। ਕਿਉਂਕਿ ਜੋ ਇਹ ਦਿਨ ਮਨਾਉਂਦੇ ਨੇ ਨਾ, ਉਹ ਇਹ ਗੱਲ ਜਾਣਦੇ ਹੁੰਦੇ ਆ ਕਿ ਬੱਚਿਆਂ ਦੀ ਇਹ ਉਮਰ ਪੜ੍ਹਨ ਲਿਖਣ ਦੀ ਆ ਅਤੇ ਕੱਚੀ ਉਮਰ ਹੁੰਦੀ ਆ, ਅਤੇ ਉਹਨਾਂ ਨੂੰ ਫਿਰ ਇਸ ਪਾਸੇ ਨੂੰ ਖਿੱਚਦੇ ਨੇ ਤਾਂ ਕਿ ਬੱਚੇ ਸਾਡੇ ਵੇਖ ਕੇ ਇੱਧਰ ਇਹ ਗਲਤੀਆਂ ਕਰਨ। ਇਹੋ ਜਿਹੇ ਵੇਖ ਕੇ ਜੋ ਕਿ ਪ੍ਰਚਾਰ ਕੀਤਾ ਜਾਂਦਾ ਨਾ ਵੈਲਨਟਾਈਨ ਡੇ ਦਾ, ਤਾਂ ਕਿ ਇੱਕ ਛੋਟੀ ਉਮਰ ਦੇ ਬੱਚੇ ਜਿਹੜੇ ਉਹ ਵੀ ਇਸ ਵੱਲ ਵੇਖ ਕੇ ਅਤੇ ਉਸ ਤਰ੍ਹਾਂ ਹੀ ਕਰਨ। ਪਰ ਮਾਂ ਬਾਪ ਨੂੰ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਜਿੰਨਾ ਹੋ ਸਕੇ ਇੱਕ ਦੂਜੇ ਭੈਣ ਭਰਾਵਾਂ ਬੱਚਿਆਂ ਨੂੰ ਇਹ ਮੈਸੇਜ ਦਈਏ ਕਿ ਚੰਗੇ ਘਰਾਂ ਦੇ ਧੀਆਂ ਪੁੱਤ ਇਹੋ ਜਿਹੇ ਦਿਨ ਨਹੀਂ ਮਨਾਉਂਦੇ। ਉਹ ਬੱਚੇ ਫਿਰ ਛੋਟੀ ਉਮਰ ਵਿੱਚ ਹੀ ਕੁਰਾਹੇ ਪੈ ਜਾਂਦੇ ਨੇ ਨਾ ਵੇਖਾ ਵੇਖੀ ਇਹੋ ਜਿਹੀਆਂ ਗੱਲਾਂ ਨੂੰ, ਤਾਂ ਫਿਰ ਉਹ ਬੱਚੇ ਸਾਰੀ ਉਮਰ ਇਸ ਦਾ ਨਤੀਜਾ ਭੁਗਤਦੇ ਨੇ ਅਤੇ ਫਿਰ ਨਾਲ ਹੀ ਉਹਨਾਂ ਬੱਚਿਆਂ ਦੇ ਮਾਂ ਬਾਪ ਵੀ ਸਮਾਜ ਵਿੱਚ ਕਿਸੇ ਨਾਲ ਨਜ਼ਰ ਮਿਲਾਉਣ ਜੋਗੇ ਨਹੀਂ ਰਹਿੰਦੇ। ਇਹ ਤੁਸੀਂ ਸਾਰੇ ਜਾਣਦੇ ਹੋ ਕਿ ਇਹਨਾਂ ਗੱਲਾਂ ਦੇ ਨਤੀਜੇ ਹਮੇਸ਼ਾ ਹੀ ਮਾੜੇ ਨਿਕਲਦੇ ਆ। ਅਤੇ ਫਿਰ ਜੋ ਇਹ ਕੁਛ ਮਨਾਉਂਦੇ ਨੇ ਨਾ, ਉਹ ਦੂਜਿਆਂ ਨੂੰ ਵੀ ਖਿੱਚਦੇ ਨੇ ਕਿ ਦੂਜੇ ਵੀ ਸਾਨੂੰ ਵੇਖ ਕੇ ਅਤੇ ਇਸ ਗਲਤ ਰਸਤੇ 'ਤੇ ਚੱਲਣ, ਤਾਂ ਕਿ ਫਿਰ ਉਹ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਦੁੱਖ ਭੋਗਦੇ ਰਹਿੰਦੇ ਨੇ। ਇਸ ਕਰਕੇ ਆਓ ਰਲ ਮਿਲ ਕੇ ਸਾਰੇ ਆਪਾਂ ਆਪਣੇ ਸਮਾਜ ਨੂੰ ਸੋਹਣਾ ਬਣਾਈਏ ਅਤੇ ਆਪਣੇ ਬੱਚਿਆਂ ਨੂੰ, ਭੈਣ ਭਰਾਵਾਂ ਨੂੰ ਰਲ ਮਿਲ ਕੇ ਇਹ ਮੈਸੇਜ ਦਈਏ, ਤਾਂ ਕਿ ਸਾਡੇ ਬੱਚੇ ਇਹੋ ਜਿਹੇ ਦਿਨ ਮਨਾਉਣ ਤੋਂ ਦੂਰ ਰਹਿਣ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਅਤੇ ਤੁਹਾਨੂੰ ਇਹ ਗੱਲਾਂ ਕਿਹੋ ਜਿਹੀਆਂ ਲੱਗੀਆਂ, ਜ਼ਰੂਰ ਦੱਸਿਓ। ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੱਸਦੇ ਵਸਦੇ ਰਹੋ।